ਨਰਾਇਣ ਸਿੰਘ ਦੀ ਪੁਸਤਕ ਖ਼ਾਲਿਸਤਾਨ ਵਿਰੁੱਧ ਸਾਜਿਸ਼ ਦਾ ਅਗਲਾ ਅੰਕ 34, ਖ਼ਾਲਿਸਤਾਨ ਦਾ ਸੰਘਰਸ਼, ਭਾਗ ਤੀਜਾ, ਖ਼ਾਲਿਸਤਾਨ ਬਾਰੇ ਸੰਤ ਜਰਨੈਲ ਸਿੰਘ ਦੀ ਸੋਚ। ਸੰਤ ਜਰਨੈਲ ਸਿੰਘ ਸਿੱਖ ਕੌਮ ਦੀ ਆਜ਼ਾਦੀ ਨੂੰ ਪਰਨਾਇਆ ਹੋਇਆ ਜਾਂਬਾਜ਼ ਪੰਥਕ ਆਗੂ ਸੀ। ਇਸੇ ਫਰਜ਼ ਨੂੰ ਨਿਭਾਉਣ ਲਈ ਹੀ ਉਸਨੇ ਸਿੱਖਾਂ ਨੂੰ ਧਰਮ ਯੁੱਧ ਲਈ ਲਲਕਾਰਿਆ ਸੀ ਤੇ ਨੌਜਵਾਨੀ ਵਿੱਚ ਜੂਝਣ ਦਾ ਜਜ਼ਬਾ, ਜੋਸ਼ ਤੇ ਹੁਲਾਸ ਭਰਿਆ ਸੀ। ਇਸੇ ਲਈ ਹੀ ਟੈਂਕਾਂ ਤੇ ਤੋਪਾਂ ਨਾਲ ਲੈਸ ਹੋ ਕੇ ਦਰਬਾਰ ਸਾਹਿਬ ਤੇ ਹਮਲਾਵਰ ਬਣੀ ਫੌਜ ਨਾਲ ਆਸਾਮੀ ਜੰਗ ਲੜਦਿਆਂ 6 ਜੂਨ 1984 ਨੂੰ ਸ਼ਹਾਦਤ ਦਿੱਤੀ ਸੀ। ਸ਼ਹਾਦਤ ਦੇਣ ਤੋਂ ਕੁਝ ਪਲ ਪਹਿਲਾਂ ਅਕਾਲ ਤਖਤ ਸਾਹਿਬ ਦੇ ਭੌਰੇ ਚੋਂ ਉੱਪਰ ਆਉਂਦੀ ਪੌੜੀ ਦੇ ਆਖਰੀ ਡੰਡੇ ਤੇ ਖਲੋ ਕੇ ਉਸਨੇ ਅਰਦਾਸ ਕੀਤੀ ਸੀ, ਹੇ ਅਕਾਲ ਪੁਰਖ, ਹੇ ਮੀਰੀ ਪੀਰੀ ਦੇ ਮਾਲਕ, ਹੇ ਪੰਥ ਦੇ ਵਾਲੀ ਦਸ਼ਮੇਸ਼ ਪਿਤਾ ਜੀਓ, ਇਹ ਬਖਸ਼ਿਸ਼ ਕਰਨੀ, ਜਿੰਨਾ ਚਿਰ ਤੇਰਾ ਖਾਲਸਾ ਪੰਥ ਆਜ਼ਾਦ ਨਹੀਂ ਹੋ ਜਾਂਦਾ ਤੇ ਖ਼ਾਲਿਸਤਾਨ ਬਣ ਨਹੀਂ ਜਾਂਦਾ, ਮੈਂ ਓਨਾ ਚਿਰ ਜਨਮ ਲੈਂਦਾ, ਜੂਝਦਾ ਤੇ ਸ਼ਹੀਦੀ ਪਾਉਂਦਾ ਰਹਾਂ। ਉਸ ਦੀ ਇਹ ਅਰਦਾਸ ਸਿੱਖ ਕੌਮ ਦੀ ਆਜ਼ਾਦੀ ਤੇ ਖ਼ਾਲਿਸਤਾਨ ਦੀ ਪ੍ਰਾਪਤੀ ਲਈ ਦ੍ਰਿੜਤਾ ਤੇ ਪ੍ਰਤੀਬੱਧਤਾ ਦਾ ਸਪਸ਼ਟ ਸਬੂਤ ਹੈ। ਸੰਤ ਜਰਨੈਲ ਸਿੰਘ ਨੇ ਧਰਮ ਯੁੱਧ ਮੋਰਚੇ ਦੀ ਸਟੇਜ ਤੋਂ 1 ਅਪ੍ਰੈਲ 1984 ਨੂੰ ਗੁਰੂ ਰਾਮਦਾਸ ਲੰਗਰ ਵਿਖੇ ਲੈਕਚਰ ਕਰਦਿਆਂ ਕਿਹਾ ਸੀ, ਭਾਵੇਂ ਕਹੀ ਜਾਂਦੇ ਦੇਸ਼ ਦੀ ਆਜ਼ਾਦੀ ਮੈਂ ਨਾ ਕਦੇ ਕਿਹਾ, ਨਾ ਕਹਿਣਾ ਤੇ ਨਾ ਅਜੇ ਕਹਿਣਾ, ਜਦੋਂ ਆਜ਼ਾਦ ਹੋਵਾਂਗੇ ਕਹਿ ਲਵਾਂਗੇ। ਇਸ ਤੋਂ ਸਪਸ਼ਟ ਹੁੰਦਾ ਕਿ ਸੰਤ ਜਰਨੈਲ ਸਿੰਘ 15 ਅਗਸਤ 1947 ਨੂੰ ਹਿੰਦੁਸਤਾਨ ਨੂੰ ਮਿਲੀ ਆਜ਼ਾਦੀ ਨੂੰ ਸਿੱਖਾਂ ਦੀ ਆਜ਼ਾਦੀ ਨਹੀਂ ਸੀ ਮੰਨਦਾ ਅਤੇ ਹਿੰਦੁਸਤਾਨ ਵਿੱਚ ਸਿੱਖ ਕੌਮ ਨੂੰ ਗੁਲਾਮ ਹੀ ਸਮਝਦਾ ਸੀ। 20 ਅਕਤੂਬਰ 1983 ਨੂੰ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਲੈਕਚਰ ਕਰਦਿਆਂ ਉਸਨੇ ਸਪਸ਼ਟ ਕੀਤਾ ਸੀ, ਜਿਸ ਦੇਸ਼ ਵਿੱਚ ਸਿੱਖ ਦੀ ਜ਼ਬਾਨ ਤੇ ਇੰਨੀ ਪਾਬੰਦੀ ਲੱਗ ਜਾਵੇ ਕਿ ਉਹ ਬੋਲ ਵੀ ਨਹੀਂ ਸਕਦਾ, ਉਹ ਸਿੱਖ ਕਿਵੇਂ ਕਹਿ ਸਕਦਾ ਮੈਂ ਆਜ਼ਾਦ ਹਾਂ? ਉਹ ਸਿੱਖਾਂ ਵਿੱਚ ਆਜ਼ਾਦੀ ਪ੍ਰਾਪਤ ਕਰਨ ਦਾ ਜਜ਼ਬਾ ਭਰਨ ਲਈ ਕਹਿੰਦਾ ਸੀ, ਇੱਕੋ ਗੱਲ ਚੇਤੇ ਰੱਖੋ ਕਿ ਅਸੀਂ 1947 ਵਿੱਚ ਟੋਪੀ ਤੇ ਜਨੇਊ ਆਜ਼ਾਦ ਕਰਾਇਆ ਸੀ, ਹੁਣ ਅਸੀਂ ਆਪਣੀ ਪੱਗ ਆਜ਼ਾਦ ਕਰਾਉਣੀ ਆ। ਉਸ ਦਾ ਦ੍ਰਿੜ ਵਿਸ਼ਵਾਸ ਸੀ ਕਿ ਆਜ਼ਾਦੀ ਗੱਲਾਂ ਨਾਲ ਨਹੀਂ, ਕੁਰਬਾਨੀ ਤੇ ਕਾਰਨਾਮੇ ਕਰਨ ਨਾਲ ਹੀ ਮਿਲਣੀ ਹੈ। ਇਸੇ ਲਈ ਉਹ ਕਹਿੰਦਾ ਸੀ, ਫਾਂਸੀ ਤੇ ਭਗਤ ਸਿੰਘ ਲਟਕਿਆ, ਓਡਵਾਇਰ ਨੂੰ ਮਾਰਨ ਵਾਸਤੇ ਊਧਮ ਸਿੰਘ ਪਹੁੰਚਿਆ, ਗੋਲੀਆਂ ਨਾਲ ਆਜ਼ਾਦੀ ਮਿਲੀ ਕਿ ਚਰਖੇ ਨਾਲ? ਉਸ ਦਾ ਪਰਪੱਕ ਵਿਸ਼ਵਾਸ ਸੀ ਕਿ ਸਿੱਖੀ ਜੀਵਨ ਵਿੱਚ ਪਰਪੱਕ ਹੋਣ ਨਾਲ ਹੀ ਖਾਲਸਾ ਰਾਜ ਪ੍ਰਾਪਤ ਹੋ ਸਕਦਾ ਹੈ। ਇਸੇ ਲਈ ਤਾਂ ਉਹ ਸਿੱਖਾਂ ਨੂੰ ਪ੍ਰੇਰਣਾ ਦਿੰਦਾ ਸੀ, ਖਾਲਸਾ ਬਣਾਂਗੇ ਤੇ ਰਾਜ ਕਰਾਂਗੇ, ਜੇ ਖਾਲਸੇ ਬਣੇ ਨਾ ਤਾਂ ਰਾਜ ਹੋਵੇਗਾ ਕਾਹਦਾ? ਉਹ ਪਤਿਤ ਪੁਣੇ ਨੂੰ ਤਿਆਗਣ ਤੇ ਸਾਬਤ ਸੂਰਤ ਹੋਣ ਦੀ ਵੀ ਪ੍ਰੇਰਣਾ ਦਿੰਦਾ ਸੀ, ਜੇ ਕੇਸ ਦਾੜ੍ਹਾ ਰੱਖਣ ਨੂੰ ਹੀ ਤਿਆਰ ਨਹੀਂ ਤਾਂ ਖਾਲਸਾ ਰਾਜ ਲਓਗੇ ਕਿਵੇਂ? ਸੰਤ ਜਰਨੈਲ ਸਿੰਘ ਖ਼ਾਲਿਸਤਾਨ ਦੀ ਪ੍ਰਾਪਤੀ ਲਈ ਦ੍ਰਿੜ ਅਤੇ ਸਮਰਪਿਤ ਸੀ, ਪਰ ਕਿਉਂਕਿ ਧਰਮ ਯੁੱਧ ਮੋਰਚੇ ਦਾ ਨਿਸ਼ਾਨਾ ਅਨੰਦਪੁਰ ਸਾਹਿਬ ਦਾ ਮਤਾ ਸੀ ਅਤੇ ਉਹ ਇਸ ਦੀ ਪ੍ਰਾਪਤੀ ਲਈ ਮੋਰਚਾ ਸ਼ੁਰੂ ਕਰਨ ਸਮੇਂ ਕੀਤੀ ਅਰਦਾਸ ਵਿੱਚ ਸ਼ਾਮਲ ਸੀ, ਇਸ ਲਈ ਉਹ ਨਹੀਂ ਸੀ ਚਾਹੁੰਦਾ ਕਿ ਕੋਈ ਉਸ ਤੇ ਇਹ ਦੋਸ਼ ਲਾਏ ਕਿ ਉਹ ਖਾਲਿਸਤਾਨ ਦਾ ਐਲਾਨ ਕਰਕੇ ਧਰਮ ਯੁੱਧ ਮੋਰਚੇ ਨੂੰ ਨੁਕਸਾਨ ਪਹੁੰਚਾ ਰਿਹਾ ਹੈ। ਇਸ ਦੋਸ਼ ਤੋਂ ਬਚਣ ਲਈ ਉਸਨੇ ਸੋਚ ਸਮਝ ਕੇ ਹੀ ਵਿਚਕਾਰਲਾ ਰਾਹ ਅਪਣਾਇਆ ਸੀ ਅਤੇ 11 ਮਈ 1983 ਨੂੰ ਮੰਜੀ ਸਾਹਿਬ ਦੀਵਾਨ ਹਾਲ ਵਿੱਚ ਆਪਣੇ ਭਾਸ਼ਣ ਵਿੱਚ ਕਿਹਾ ਸੀ, ਅਸੀਂ ਨਾ ਤਾਂ ਖਾਲਿਸਤਾਨ ਦੇ ਹਮਾਇਤੀ ਹਾਂ ਤੇ ਨਾ ਖਾਲਿਸਤਾਨ ਦੇ ਵਿਰੋਧੀ ਹਾਂ, ਬਰਾਬਰ ਦੇ ਸ਼ਹਿਰੀ ਬਣ ਕੇ ਹਿੰਦੁਸਤਾਨ ਵਿੱਚ ਰਹਿਣਾ ਚਾਹੁੰਦੇ ਹਾਂ। ਸੈਂਟਰ ਸਰਕਾਰ ਦੱਸੇ ਸਾਨੂੰ ਨਾਲ ਰੱਖਣਾ ਜਾਂ ਨਹੀਂ, ਜੇ ਨਾਲ ਰੱਖਣਾ ਚਾਹੁੰਦੀ ਹੈ ਤਾਂ ਸਾਨੂੰ ਸਾਡੇ ਪੂਰੇ ਹੱਕ ਦੇ। ਧਰਮ ਯੁੱਧ ਮੋਰਚੇ ਦੀ ਸਟੇਜ ਤੋਂ ਅਜਿਹਾ ਐਲਾਨ ਅਕਸਰ ਹੀ ਕਰਦਾ ਰਹਿੰਦਾ ਸੀ। ਅਸੀਂ ਨਾ ਖਾਲਿਸਤਾਨ ਦੇ ਹਮਾਇਤੀ ਹਾਂ ਤੇ ਨਾ ਵਿਰੋਧੀ ਹਾਂ, ਦੇਸ਼ ਵਿੱਚ ਰਹਿਣਾ ਚਾਹੁੰਦੇ ਹਾਂ। ਸਾਨੂੰ ਸੈਂਟਰ ਗੌਰਮੈਂਟ ਦੱਸੇ ਨਾਲ ਰੱਖਣਾ ਜਾਂ ਨਹੀਂ, ਜੇ ਖਾਲਿਸਤਾਨ ਐਤਕੀਂ ਦੇ ਦਿੱਤਾ ਤਾਂ ਜ਼ਰੂਰ ਲੈ ਲਵਾਂਗੇ। 1947 ਵਾਲੀ ਗਲਤੀ ਨਹੀਂ ਕਰਨੀ। ਅਸੀਂ ਨਾ ਖਾਲਿਸਤਾਨ ਦੇ ਵਿਰੋਧੀ ਹਾਂ ਤੇ ਨਾ ਹਮਾਇਤੀ ਹਾਂ, ਚੁੱਪ ਹਾਂ, ਇਹ ਸਾਡੀ ਮਰਜ਼ੀ ਹੈ। ਜੇ ਖਾਲਿਸਤਾਨ ਸਾਨੂੰ ਇਹ ਮੱਲੋ ਮੱਲੀ ਦੇਣਗੇ, ਹਰ ਹਾਲਤ ਲੈਣਾ। 1947 ਵਾਲੀ ਜਿਹੜੀ ਗਲਤੀ ਬਲਦੇਵ ਸਿੰਘ ਹੋਰਾਂ ਨੇ ਕਰਕੇ ਭੱਠਾ ਬਿਠਾਇਆ, ਉਹ ਨਹੀਂ ਬੈਠਣ ਦੇਣਾ। ਜੇ ਸਾਨੂੰ ਨਾਲ ਰੱਖਣਾ ਚਾਹੁੰਦੇ ਆ ਤੇ ਅਸੀਂ ਰਹਿਣ ਨੂੰ ਤਿਆਰ ਹਾਂ, ਪਰ ਜੇ ਇਹਨਾਂ ਨੇ ਖਾਲਿਸਤਾਨ ਦੇ ਦਿੱਤਾ ਤੇ ਵੱਜ ਦੇ ਵੱਜ ਹੀ ਲੈਣਾ, ਛੱਡਣਾ ਨਹੀਂ। 1947 'ਚ ਜਿਹੜੇ ਬਲਦੇਵ ਸਿੰਘ ਨੇ ਬੇੜੀਆਂ 'ਚ ਵੱਟੇ ਪਾਏ ਆ, ਉਹ ਡੁੱਬੀਆਂ ਰਹਿਣ ਦਈਏ। ਹੁਣ ਨਵੀਂ ਬੇੜੀ ਵਿੱਚ ਚੜ੍ਹ ਕੇ ਆਪਣੀ ਜ਼ਮੀਰ ਨੂੰ ਆਜ਼ਾਦ ਕਰਾ ਕੇ ਜਿਉਣਾ। ਮੰਗਿਆ ਤੇ ਭਾਵੇਂ ਅਜੇ ਸਿੰਘਾਂ ਨੇ ਨਹੀਂ, ਪਰ ਕੁਝ ਵੀਰ ਲੱਗੇ ਵੀ ਆ। ਮੈਂ ਨਾ ਤਾਂ ਖਾਲਿਸਤਾਨ ਦਾ ਵਿਰੋਧ ਕੀਤਾ ਤੇ ਨਾ ਜੇ ਹਮਾਇਤ ਕੀਤੀ ਆ। ਦੇਸ਼ ਵਿੱਚ ਹੀ ਆਪਾਂ ਰਹਿਣਾ। ਜਿਹੜੇ ਲੋਕ ਕਹਿੰਦੇ ਆ ਨਾ ਦੇਸ਼ ਚੋਂ ਨਿਕਲ ਜਾਓ, ਇਹ ਉਹਨਾਂ ਨੂੰ ਬੜਾ ਭਾਰੀ ਭੁਲੇਖਾ ਹੈ। ਸੰਤ ਜਰਨੈਲ ਸਿੰਘ ਭਲੀ ਭਾਂਤ ਜਾਣਦਾ ਸੀ ਕਿ ਹਿੰਦੁਸਤਾਨ ਵਿੱਚ ਸਿੱਖਾਂ ਨਾਲ ਬਰਾਬਰ ਦੇ ਸ਼ਹਿਰੀਆਂ ਵਾਲਾ ਵਰਤਾਓ ਨਹੀਂ ਕੀਤਾ ਜਾਂਦਾ ਤੇ ਇਸ ਨਾਲ ਨਾ ਬਰਾਬਰੀ, ਅਨਿਆਂ, ਧੱਕੇਸ਼ਾਹੀ ਤੇ ਜ਼ੁਲਮ ਕਾਰਨ ਸਿੱਖ ਕੌਮ ਨੂੰ ਅਖੀਰ ਖਾਲਿਸਤਾਨ ਦੀ ਪ੍ਰਾਪਤੀ ਲਈ ਸੰਘਰਸ਼ ਕਰਨਾ ਹੀ ਪੈਣਾ। ਇਸ ਸੱਚਾਈ ਦਾ ਪ੍ਰਗਟਾਵਾ ਉਸਨੇ ਕੌਮੀ ਰਾਜਨੀਤੀ ਦੇ ਸੰਪਾਦਕ ਸਰਜੀਤ ਸਿੰਘ ਨੰਦਾ ਨੂੰ ਜੂਨ 1983 ਵਿੱਚ ਦਿੱਤੀ ਇੰਟਰਵਿਊ ਵਿੱਚ ਕੀਤਾ ਸੀ। ਖਾਲਿਸਤਾਨ ਭਾਵੇਂ ਸਾਡੀ ਮੰਗ ਨਹੀਂ ਹੈ, ਪਰ ਜੇਕਰ ਸਿੱਖਾਂ ਵਿਰੁੱਧ ਸਥਿਤੀ ਇਸ ਤਰ੍ਹਾਂ ਦੀ ਹੀ ਬਣੀ ਰਹੀ ਤਾਂ ਇਸ ਲਈ ਉਹਦੀ ਸੋਚਣੀ ਵਿੱਚ ਖਾਲਿਸਤਾਨ ਦੀ ਤਸਵੀਰ ਉੱਭਰਨ ਦੀ ਸੰਭਾਵਨਾ ਨੂੰ ਰੱਦ ਨਹੀਂ ਕੀਤਾ ਜਾ ਸਕਦਾ। ਸੰਤ ਜਰਨੈਲ ਸਿੰਘ ਦੇ ਨਾ ਹਮਾਇਤ ਨਾ ਵਿਰੋਧ ਵਾਲੇ ਬਿਆਨਾਂ ਕਰਕੇ ਭਾਵੇਂ ਸਿੱਖਾਂ ਦੇ ਮਨ ਵਿੱਚ ਦੁਚਿੱਤੀ ਸੀ, ਪਰ ਉਸਨੇ ਨਾ ਤਾਂ ਇਹ ਦੁਚਿੱਤੀ ਆਪਣੇ ਮੂੰਹ ਚੋਂ ਪਹਿਲੀ ਵਾਰ ਖਾਲਿਸਤਾਨ ਦਾ ਨਾਂ ਲੈਣ ਸਮੇਂ ਹੀ ਦੂਰ ਕਰ ਦਿੱਤੀ ਸੀ। 27 ਮਾਰਚ 1983 ਨੂੰ ਮੰਜੀ ਸਾਹਿਬ ਦੀਵਾਨ ਹਾਲ ਵਿੱਚ ਭਾਸ਼ਣ ਦਿੰਦਿਆਂ ਉਸਨੇ ਸਪਸ਼ਟ ਕਰ ਦਿੱਤਾ ਸੀ, ਜਿੱਦੇ ਇਸ ਅਸਥਾਨ ਤੇ ਪੁਲਿਸ ਵੱਲੋਂ ਹੁਣ ਹਮਲਾ ਹੋਇਆ ਤੇ ਦੁਨੀਆ ਵਿੱਚ ਮਿਸਾਲ ਬਣੇਗੀ ਕਿ ਖਾਲਿਸਤਾਨ ਬਣਿਆ, ਉਸ ਦਿਨ ਜ਼ਰੂਰ ਖਾਲਿਸਤਾਨ ਬਣੇਗਾ। ਸੰਤ ਜਰਨੈਲ ਸਿੰਘ ਨੇ 3 ਜੂਨ 1984 ਨੂੰ ਟਾਈਮਜ਼ ਆਫ ਇੰਡੀਆ ਦੇ ਪੱਤਰਕਾਰ ਸੁਭਾਸ਼ ਕਰਪੇਕਰ ਨਾਲ ਆਪਣੀ ਆਖਰੀ ਇੰਟਰਵਿਊ ਵਿੱਚ ਐਲਾਨੀਆ ਤੌਰ ਤੇ ਕਿਹਾ ਸੀ, ਸਿੱਖ ਭਾਰਤ ਵਿੱਚ ਗੁਲਾਮ ਹਨ, ਅਸੀਂ ਗੁਲਾਮੀ ਦੀਆਂ ਜੰਜੀਰਾਂ ਕੱਟਣੀਆਂ।
ਉਸਨੇ ਸਿੱਖਾਂ ਨੂੰ ਗੁਲਾਮੀ ਦੀਆਂ ਜ਼ੰਜੀਰਾਂ ਤੋੜਨ ਲਈ ਗੁਰਮਤਿ ਦੇ ਧਾਰਨੀ ਬਣਨ ਦੀ ਅਪੀਲ ਕਰਦਿਆਂ ਸਪਸ਼ਟ ਕੀਤਾ ਸੀ, ਗੁਲਾਮੀ ਦੀਆਂ ਜ਼ੰਜੀਰਾਂ ਤੋੜਨ ਲਈ ਕੀਤਾ ਯਤਨ ਤਾਂ ਹੀ ਸਫਲ ਹੋ ਸਕੇਗਾ ਜੇ ਆਪਾਂ ਸਿੱਖੀ ਸਰੂਪ ਵਿੱਚ ਪਰਪੱਕ ਹੋਵਾਂਗੇ ਅਤੇ ਗੁਰਮਤਿ ਦੇ ਪਾਂਧੀ ਬਣਾਂਗੇ। ਉਸਨੇ ਸਿੱਖਾਂ ਨੂੰ ਆਜ਼ਾਦੀ ਲੈਣ ਲਈ ਲਲਕਾਰ ਕੇ ਕਿਹਾ ਸੀ, ਹਰ ਇੱਕ ਨੌਜਵਾਨ, ਮਾਤਾ, ਬੀਬੀ ਤੇ ਬਜ਼ੁਰਗ ਦੇ ਹਿਰਦੇ ਵਿੱਚ ਇਹ ਗੱਲ ਘਰ ਕਰ ਜਾਣੀ ਚਾਹੀਦੀ ਹੈ ਕਿ ਅਸੀਂ ਗੁਲਾਮ ਹਾਂ ਤੇ ਆਜ਼ਾਦ ਹੋਣਾ ਹੈ। ਉਹਦਾ ਵਿਸ਼ਵਾਸ ਸੀ ਗੁਲਾਮੀ ਹਮੇਸ਼ਾ ਉਦੋਂ ਗਲੋਂ ਲਹਿੰਦੀ ਹੈ ਜਦੋਂ ਮਨੁੱਖ ਅਹਿਸਾਸ ਕਰ ਲਵੇ ਕਿ ਮੈਂ ਗੁਲਾਮੀ ਦੀ ਜ਼ਿੰਦਗੀ ਨਾਲੋਂ ਮੌਤ ਨੂੰ ਪਸੰਦ ਕਰਦਾ। ਇਸੇ ਲਈ ਉਸਨੇ ਕਿਹਾ ਸੀ, ਹਰ ਇੱਕ ਬੱਚੇ, ਮਾਈ ਤੇ ਸਿੰਘ ਨੂੰ ਅਹਿਸਾਸ ਕਰਾ ਦਿਓ ਕਿ ਅਸੀਂ ਹਿੰਦੁਸਤਾਨ ਵਿੱਚ ਗੁਲਾਮ ਹਾਂ ਤੇ ਗੁਲਾਮੀ ਗਲੋਂ ਲਾਹ ਕੇ ਜਿਉਣਾ ਹੈ। ਉਸਨੇ ਸਿੱਖਾਂ ਨੂੰ ਗੁਲਾਮੀ ਗਲੋਂ ਲਾਹੁਣ ਲਈ ਪ੍ਰਣ ਕਰਨ ਦੀ ਅਪੀਲ ਕਰਦਿਆਂ ਕਿਹਾ ਸੀ, ਆਪਾਂ ਸਾਰਿਆਂ ਨੇ ਇਹ ਪ੍ਰਣ ਕਰਨਾ ਹੈ ਕਿ ਅਸੀਂ ਗੁਲਾਮ ਰਹਿ ਕੇ ਆਪਣੀ ਜ਼ਿੰਦਗੀ ਦੇ ਦਿਨ ਬਤੀਤ ਕਰਨੇ ਹਨ ਕਿ ਜਾਂ ਗੁਲਾਮੀ ਗਲੋਂ ਲਾਹ ਕੇ ਸੁਤੰਤਰ ਹੋ ਕੇ ਜਿਉਣਾ ਹੈ। ਉਹ ਲਲਕਾਰ ਕੇ ਕਹਿੰਦਾ ਸੀ, ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਹੋਵੋ, ਸ਼ਸਤਰ ਲਵੋ ਤੇ ਗੁਲਾਮੀ ਗਲੋਂ ਲਾਹੁਣ ਲਈ ਤਤਪਰ ਰਹੋ। ਉਸ ਦਾ ਵਿਸ਼ਵਾਸ ਸੀ ਜਦੋਂ ਤੱਕ ਮਰਨਾ ਨਹੀਂ ਮੰਨਦੇ ਤਦੋਂ ਤੱਕ ਗੁਲਾਮੀ ਗਲੋਂ ਲਹਿਣੀ ਨਹੀਂ। ਉਸ ਦਾ ਐਲਾਨ ਸੀ, ਹੁਣ ਸਿਰ ਜਿੰਨੇ ਮਰਜ਼ੀ ਲਾਹੁਣੇ ਪੈਣ, ਆਜ਼ਾਦ ਜ਼ਰੂਰ ਹੋਣਾ। ਉਸਨੇ ਸਪਸ਼ਟ ਤੌਰ ਤੇ ਕਿਹਾ ਸੀ, ਜਦੋਂ ਤੱਕ ਸਿੱਖ ਕੌਮ ਦੇ ਗਲੋਂ ਗੁਲਾਮੀ ਨਹੀਂ ਲਹਿੰਦੀ ਉਦੋਂ ਤੱਕ ਇਹ ਸੰਘਰਸ਼ ਚੱਲਦਾ ਰਹਿਣਾ। ਗੁਲਾਮੀ ਗਲੋਂ ਲਾਹੁਣ ਤੇ ਆਜ਼ਾਦੀ ਪ੍ਰਾਪਤ ਕਰਨ ਦਾ ਅਰਥ ਖ਼ਾਲਿਸਤਾਨ ਹੀ ਹੈ। ਸੰਤ ਜਰਨੈਲ ਸਿੰਘ ਭਲੀ ਭਾਂਤ ਜਾਣਦਾ ਸੀ ਕਿ ਹਿੰਦ ਸਰਕਾਰ ਅਨੰਦਪੁਰ ਸਾਹਿਬ ਦੇ ਮਤੇ ਦੀ ਮੰਗ ਕਦੇ ਵੀ ਪ੍ਰਵਾਨ ਨਹੀਂ ਕਰੇਗੀ ਤੇ ਧਰਮ ਯੁੱਧ ਮੋਰਚੇ ਨੂੰ ਕੁਚਲਣ ਲਈ ਦਰਬਾਰ ਸਾਹਿਬ ਤੇ ਹਮਲਾ ਵੀ ਅਵੱਸ਼ ਹੋਵੇਗਾ। ਉਹ ਅਕਾਲੀ ਆਗੂਆਂ ਦੀ ਕਮਜ਼ੋਰੀ ਤੋਂ ਵੀ ਪੂਰੀ ਤਰ੍ਹਾਂ ਜਾਣੂ ਸੀ। ਉਸ ਨੂੰ ਇਹ ਵੀ ਪਤਾ ਸੀ ਕਿ ਇਹ ਬਹੁਤਾ ਚਿਰ ਨਿਭ ਨਹੀਂ ਸਕਣਗੇ ਤੇ ਅਖੀਰ ਮੋਰਚੇ ਤੋਂ ਭੱਜਣ ਲਈ ਪੰਥ ਵਿਰੋਧੀ ਰਾਹੇ ਪੈਣ ਤੋਂ ਸੰਕੋਚ ਨਹੀਂ ਕਰਨਗੇ, ਕਿਉਂਕਿ ਉਹ ਨਾ ਤਾਂ ਅਨੰਦਪੁਰ ਸਾਹਿਬ ਦਾ ਮਤਾ ਹੀ ਲਾਗੂ ਕਰਵਾਉਣ ਲਈ ਦ੍ਰਿੜ ਦਿਖਾਈ ਦਿੰਦੇ ਸਨ ਤੇ ਨਾ ਹੀ ਕੋਈ ਵੱਡੀ ਪ੍ਰਾਪਤੀ ਕਰਨ ਜੋਗੇ ਦਿਸਦੇ ਸਨ। ਅਕਾਲ ਫੈਡਰੇਸ਼ਨ ਦੇ ਨੁਮਾਇੰਦਿਆਂ ਨੇ ਜਦ ਮੇਰੇ ਸਮੇਤ ਬਹੁਤ ਸਾਰੇ ਸਿੱਖ ਨੌਜਵਾਨਾਂ ਦੀ ਹਾਜ਼ਰੀ ਵਿੱਚ ਸੰਤ ਜਰਨੈਲ ਸਿੰਘ ਨੂੰ ਪੁੱਛਿਆ ਸੀ ਕਿ ਤੁਸੀਂ ਖ਼ਾਲਿਸਤਾਨ ਬਾਰੇ ਸਪਸ਼ਟ ਪੈਂਤੜਾ ਅਪਣਾਉਣ ਦੀ ਥਾਂ ਨਾ ਹੱਕ 'ਚ ਨਾ ਵਿਰੋਧ 'ਚ ਤੱਕ ਸੀਮਤ ਕਿਉਂ ਹੋ? ਉਸਨੇ ਹੱਸ ਕੇ ਪੁੱਛਿਆ ਸੀ, ਪੰਜਾਬ ਦੇ ਕਿੰਨੇ ਪਿੰਡ ਨੇ? ਜਦ ਜਵਾਬ ਦਿੱਤਾ ਕਰੀਬ 12,000, ਤਾਂ ਉਸਨੇ ਕਿਹਾ ਸੀ, ਜਿਹੜੀ ਗੱਲ ਸਰਕਾਰ ਤੇ ਉਸ ਦੀਆਂ ਏਜੰਸੀਆਂ ਸਮਝਦੀਆਂ, ਜੇ ਉਹ ਤੁਸੀਂ ਨਾ ਸਮਝੋ ਤਾਂ ਫਿਰ ਕਸੂਰ ਮੇਰਾ ਤਾਂ ਨਹੀਂ। ਉਸਨੇ ਰੋਹ ਵਿੱਚ ਆ ਕੇ ਪੁੱਛਿਆ ਸੀ, ਮੇਰਾ ਐਲਾਨ ਕੀ ਆ? ਫਿਰ ਆਪ ਹੀ ਜਵਾਬ ਦਿੱਤਾ ਸੀ, ਮੈਂ ਕਈ ਵਾਰ ਐਲਾਨ ਕਰ ਚੁੱਕਾ ਹਾਂ, ਇੱਕ ਇੱਕ ਪਿੰਡ ਵਿੱਚ ਇੱਕ ਇੱਕ ਮੋਟਰਸਾਈਕਲ ਤੇ ਤਿੰਨ ਤਿੰਨ ਰਿਵਾਲਵਰ ਤੇ ਤਿੰਨ ਤਿੰਨ ਨੌਜਵਾਨ ਪੈਦਾ ਹੋ ਜਾਵੋ। ਜੇ ਤੁਸੀਂ ਮੇਰੀ ਗੱਲ ਮੰਨ ਲਓ ਤਾਂ ਪੰਜਾਬ ਦੇ 12,000 ਪਿੰਡਾਂ ਚੋਂ 36,000 ਹਥਿਆਰਬੰਦ ਨੌਜਵਾਨਾਂ ਦੀ ਫੌਜ ਤਿਆਰ ਹੋ ਸਕਦੀ ਹੈ। ਨਾਲ ਹੀ ਮੈਂ ਇਹ ਵੀ ਕਹਿਣਾ, ਇਹ ਬੰਦੇ ਮਾਰਨ ਵਾਸਤੇ ਨਹੀਂ ਆਪਾਂ ਤਿਆਰ ਕਰਨੇ। ਸਿੱਖ ਲਈ ਹਥਿਆਰ ਰੱਖ ਕੇ ਬੰਦਾ ਮਾਰਨਾ ਬਹੁਤ ਵੱਡਾ ਪਾਪ ਹੈ, ਪਰ ਹਥਿਆਰ ਰੱਖ ਕੇ ਹੱਕ ਨਾ ਲੈਣਾ ਉਦੋਂ ਵੀ ਵੱਡਾ ਪਾਪ ਆ। ਇਹ ਸਿੱਖੀ ਦਾ ਅਸੂਲ ਨਹੀਂ ਕਿ ਮੋਟਰਸਾਈਕਲ ਲੈ ਕੇ ਕੋਈ ਰੇਹੜੀ ਵਾਲਾ ਤੇ ਰਿਕਸ਼ੇ ਵਾਲਾ ਰੇੜ੍ਹ ਦਿਓ ਜਾਂ ਕਿਸੇ ਦੀ ਦੁਕਾਨ ਲੁੱਟ ਲਓ ਜਾਂ ਕੋਈ ਹੋਰ ਚੋਰੀ ਕਰ ਲਓ। ਫੌਜ ਕਾਹਦੇ ਵਾਸਤੇ ਹੁੰਦੀ ਹੈ? ਇਸੇ ਲਈ ਨਾ, ਜਾਂ ਆਜ਼ਾਦੀ ਲੈਣ ਲਈ ਤੇ ਜਾਂ ਆਜ਼ਾਦੀ ਦੀ ਰੱਖਿਆ ਕਰਨ ਲਈ। ਮੈਂ ਇਹ ਫੌਜ ਆਜ਼ਾਦੀ ਲੈਣ ਲਈ, ਹਲੀਮੀ ਰਾਜ ਕਾਇਮ ਕਰਨ ਲਈ, ਖ਼ਾਲਿਸਤਾਨ ਦਾ ਝੰਡਾ ਚਲਾਉਣ ਲਈ ਤਿਆਰ ਕਰ ਰਿਹਾ ਤੇ ਤੁਸੀਂ ਅਜੇ ਵੀ ਉਲਾਂਭਾ ਦਿੰਦੇ ਜੇ ਤੂੰ ਖ਼ਾਲਿਸਤਾਨ ਬਾਰੇ ਦੁਚਿੱਤੀ 'ਚ ਆਂ।
ਮੈਨੂੰ ਇਹ ਪੈਂਤੜਾ ਕਿਉਂ ਅਪਣਾਉਣਾ ਪਿਆ? ਇਸ ਲਈ ਕਿ ਮੇਰੇ ਤੇ ਅਕਾਲੀ ਲੀਡਰ ਦੋਸ਼ ਲਾਉਂਦੇ ਨੇ, ਇਹ ਗਰਮ ਬਿਆਨ ਦਿੰਦਾ, ਕਾਂਗਰਸ ਦੇ ਹੱਥਾਂ 'ਚ ਖੇਡਦਾ, ਮੋਰਚੇ ਦਾ ਨੁਕਸਾਨ ਕਰਦਾ, ਮੋਰਚਾ ਅਨੰਦਪੁਰ ਸਾਹਿਬ ਦੇ ਮਤੇ ਲਈ ਆ, ਖਾਲਿਸਤਾਨ ਲਈ ਨਹੀਂ। ਇਸ ਲਈ ਮੈਂ ਇਹ ਵਿਚਲਾ ਰਾਹ ਅਪਣਾਇਆ। ਜਿਹੜੇ ਖਾਲਿਸਤਾਨ ਲਈ ਲੜਦੇ ਆ, ਜੇ ਮੈਂ ਉਹਨਾਂ ਦੀ ਪੈਰਵਾਈ ਨਾ ਕਰਾਂ, ਉਹਨਾਂ ਨੂੰ ਪਨਾਹ ਨਾ ਦੇਵਾਂ, ਉਹਨਾਂ ਦੇ ਪਰਿਵਾਰ ਨਾ ਸਾਂਭਾਂ, ਮਦਦ ਨਾ ਕਰਾਂ, ਫਿਰ ਤੁਸੀਂ ਉਲਾਂਭਾ ਦਿਓ। ਹੁਣ ਤਾਂ ਮੈਂ ਸਾਰੇ ਸਿੱਖਾਂ ਨੂੰ ਹੀ ਕਹਿ ਦਿੱਤਾ, ਕੋਠੀਆਂ ਤੇ ਪੈਲੀ ਖਰੀਦਣੀ ਬੰਦ ਕਰਕੇ ਇੱਕ ਇੱਕ ਮੋਟਰਸਾਈਕਲ ਤੇ ਇੱਕ ਇੱਕ ਵਧੀਆ ਰਿਵਾਲਵਰ ਖਰੀਦਣਾ ਸ਼ੁਰੂ ਕਰੋ। ਇਹਦੇ ਬਾਰੇ ਜਿਹੜਾ ਮੇਰੇ ਤੇ ਕੇਸ ਬਣੂ, ਮੇਰੀ ਛਿੱਲ ਲਵੇ, ਬੰਦ-ਬੰਦ ਕੱਟਿਆ ਜਾਵੇ, ਸਾੜਿਆ ਜਾਵਾਂ, ਮੈਂ ਆਪੇ ਝੱਲੂੰ। ਜੇ ਸਾਰੇ ਸਿੱਖ ਮੇਰੀ ਇਹ ਗੱਲ ਮੰਨ ਲੈਣ, ਫਿਰ ਸਾਰੇ ਖਾਲਿਸਤਾਨ ਦੀ ਫੌਜ ਬਣ ਜਾਣ। ਗੱਲ ਮੇਰੀ ਤੁਸੀਂ ਮੰਨਦੇ ਨਹੀਂ, ਉਲਾਂਭੇ ਉਲਟੇ ਦੇਣ ਡਏ ਜੇ। ਕਿੰਨਿਆਂ ਨੇ ਮੇਰੀ ਗੱਲ ਮੰਨੀ ਆ? ਮੈਂ ਤੇ ਪਹਿਲੀ ਵਾਰ ਖਾਲਿਸਤਾਨ ਦੀ ਗੱਲ ਕਰਨ ਲੱਗਿਆਂ ਇਹ ਲਕੀਰ ਵੀ ਖਿੱਚ ਦਿੱਤੀ ਸੀ, ਜਿੱਦੇ ਇਸ ਸਥਾਨ ਤੇ ਪੁਲਿਸ ਵੱਲੋਂ ਹੁਣ ਹਮਲਾ ਹੋਇਆ ਤੇ ਇਹ ਦੁਨੀਆ 'ਚ ਮਿਸਾਲ ਬਣੇਗੀ ਕਿ ਖਾਲਿਸਤਾਨ ਬਣਿਆ, ਉਸ ਦਿਨ ਜ਼ਰੂਰ ਖਾਲਿਸਤਾਨ ਬਣੇਗਾ। ਕੀ ਇਹ ਵੀ ਖਾਲਿਸਤਾਨ ਦਾ ਐਲਾਨ ਨਹੀਂ? ਜਾਓ, ਹਥਿਆਰਬੰਦ ਹੋਵੋ, ਹਮਲੇ ਦਾ ਮੁਕਾਬਲਾ ਕਰਨ ਦੀ ਤਿਆਰੀ ਕਰੋ। ਸਰਕਾਰ ਨੇ ਹਮਲਾ ਕਰਨਾ ਹੀ ਕਰਨਾ ਹੈ। ਮੈਂ ਤਾਂ ਆਪਣੇ ਸਿਰ ਧੜ ਦੀ ਬਾਜ਼ੀ ਲਾਊਂਗਾ। ਜਿਉਂਦੇ ਨੂੰ ਤਾਂ ਮੈਨੂੰ ਲਿਜਾ ਨਹੀਂ ਸਕਦੇ, ਮਰੇ ਨੂੰ ਲੈ ਜਾਣਗੇ ਤੇ ਤੁਸੀਂ ਮੈਥੋਂ ਮਰੇ ਤੋਂ ਕਰਾਉਣਾ ਵੀ ਕੀ ਹੈ? ਜਿਹੜਾ ਕੋਈ ਜਿਉਂਦਿਆਂ ਨੂੰ ਲਿਜਾਵੇਗਾ, ਉਹ ਸੋਚ ਕੇ ਆਵੇਗਾ ਤੇ ਨਾਲ ਗੱਡੀਆਂ ਲੈ ਕੇ ਆਵੇਗਾ ਤੇ ਚੜ੍ਹਾਉਂਦੇ ਵੇਖਿਓ ਇੱਥੇ ਕਿਵੇਂ ਆ। ਸੰਤ ਜਰਨੈਲ ਸਿੰਘ ਅਨੁਸਾਰ ਖਾਲਿਸਤਾਨ ਦੀ ਪ੍ਰਾਪਤੀ ਦਾ ਢੰਗ ਹਥਿਆਰਬੰਦ ਸੰਘਰਸ਼ ਸੀ। ਇਸੇ ਲਈ ਉਸਨੇ ਕਿਹਾ ਸੀ, ਮੈਂ ਬੇਨਤੀ ਕਰੂੰਗਾ, ਟੈਂਕ, ਤੋਪ, ਗ੍ਰਨੇਡ, ਬੰਬ, ਸਟੇਨ ਜੋ ਰੱਖ ਸਕਦੇ ਹੋ ਰੱਖੋ, ਕੋਈ ਰੁਕਾਵਟ ਨਹੀਂ ਹੈਗੀ। ਜੇ ਛੱਲੀ ਰਾਮ 230 ਗ੍ਰਨੇਡ ਰੱਖ ਸਕਦਾ ਹੈ ਤਾਂ ਸਾਨੂੰ ਕਲਗੀਧਰ ਦੇ ਪੁੱਤਾਂ ਨੂੰ ਪਾਬੰਦੀ ਕਿਉਂ ਆ? ਜੇ ਦੇਸ਼ ਇੱਕੋ ਆ ਤੇ ਆਜ਼ਾਦੀ ਵੀ ਇੱਕੋ ਆ। ਉਸ ਦਾ ਵਿਸ਼ਵਾਸ ਸੀ, ਜ਼ਾਲਮ ਹਮੇਸ਼ਾ ਡੰਡੇ ਨਾਲ ਸੂਤ ਆਇਆ, ਨਿਮਰਤਾ ਨਾਲ ਨਹੀਂ। ਸੰਤ ਜਰਨੈਲ ਸਿੰਘ ਦਾ ਐਲਾਨ ਸੀ, ਹੁਣ ਜਾਂ ਸਿਰ ਲੱਗੇਗਾ ਜਾਂ ਕੁਝ ਮਿਲੇਗਾ, ਮੋਰਚਾ ਮੁਲਤਵੀ ਹੋਣ ਦੀ ਝਾਕ ਮੁਕਾ ਦਿਓ। ਉਹ ਗੁਰਬਾਣੀ ਤੇ ਨਿਸ਼ਚੇ ਅਤੇ ਆਪਸੀ ਏਕਤਾ ਨੂੰ ਹੀ ਜਿੱਤ ਦਾ ਸਾਧਨ ਮੰਨਦਾ ਸੀ। ਉਸ ਦਾ ਕਹਿਣਾ ਸੀ, ਹਲੀਮੀ ਰਾਜ ਨੂੰ ਕਾਇਮ ਕਰਨ ਦਾ ਨਿਸ਼ਾਨਾ ਤਾਂ ਹੀ ਪ੍ਰਾਪਤ ਹੋਵੇਗਾ ਜੇ ਹਿਰਸ ਤੇ ਲਾਲਚ ਤੋਂ ਮੁਕਤ ਹੋ ਕੇ ਗੁਰੂ ਕੀ ਬਾਣੀ ਤੇ ਨਿਸ਼ਚਾ ਰੱਖਾਂਗੇ ਤੇ ਨਿਸ਼ਾਨ ਸਾਹਿਬ ਦੇ ਥੱਲੇ ਰਹਾਂਗੇ। ਜੇ ਕਦੇ ਚਿੱਟੀ ਝੰਡੀ ਥੱਲੇ ਤੇ ਕਦੇ ਹਰੀ ਝੰਡੀ ਥੱਲੇ ਤੇ ਕਦੇ ਲਾਲ ਝੰਡੀ ਥੱਲੇ ਤੁਰੇ ਫਿਰੇ, ਫਿਰ ਘਾਟਾ ਹੀ ਪਵੇਗਾ। ਉਸਨੇ ਜੋ ਕਿਹਾ ਉਸ ਨੂੰ ਕਰਕੇ ਵਿਖਾਇਆ ਤੇ ਅਸਾਮੀ ਜੰਗ ਲੜਦਿਆਂ ਹਿੰਦ ਫੌਜ ਨੂੰ ਲੋਹੇ ਦੇ ਚਣੇ ਚਬਾ ਕੇ ਪਹਿਲਾਂ ਤੋਂ ਮਿੱਥੇ ਸਥਾਨ ਤੇ ਸ਼ਹੀਦੀ ਪਾਈ। ਉਸ ਦੀ ਦ੍ਰਿੜਤਾ, ਸੋਚ ਅਤੇ ਸ਼ਖਸੀਅਤ ਨੂੰ ਉਸ ਸੁਰਤ ਨਾਲ ਹੀ ਸਮਝਿਆ ਜਾ ਸਕਦਾ ਜਿਸ ਸੁਰਤ ਵਿੱਚ ਉਹ ਵਿਚਰਿਆ, ਗੱਜਿਆ ਤੇ ਜੂਝਿਆ ਸੀ। ਪਰ ਇਸ ਸੁਰਤ ਤੋਂ ਬੇਸੁਰਤ ਹੋ ਕੇ ਕੋਈ ਉਸ ਨੂੰ ਦੇਸ਼ ਭਗਤ ਸਾਬਤ ਕਰਨ ਦੀ ਕੋਸ਼ਿਸ਼ ਵਿੱਚ ਤੇ ਕੋਈ ਭਾਰਤੀ ਕਾਨੂੰਨ ਦੇ ਸਾਹਮਣੇ ਨਿਰਦੋਸ਼ ਸਾਬਤ ਕਰਨ ਦੇ ਯਤਨ ਵਿੱਚ ਉਸ ਦੀ ਖਾਲਿਸਤਾਨ ਬਾਰੇ ਵਿਚਾਰਧਾਰਾ ਦਾ ਖੰਡਨ ਕਰਦਾ ਹੈ। ਕੋਈ ਇਸ ਨੂੰ ਇੱਕ ਅਕਬਰ ਰੋਡ ਗਰੁੱਪ ਦੀ ਸਿਰਜਣਾ ਦੱਸ ਕੇ ਉਸ ਦੀ ਕਿਰਦਾਰ ਕੁਸ਼ੀ ਕਰਦਾ ਹੈ। ਕੋਈ ਉਸ ਨੂੰ ਅਨੰਦਪੁਰ ਸਾਹਿਬ ਦੇ ਮਤੇ ਤੱਕ ਸੀਮਤ ਕਰਕੇ ਉਸ ਦੀ ਖਾਲਿਸਤਾਨ ਪ੍ਰਤੀ ਪ੍ਰਤੀਬੱਧਤਾ ਤੋਂ ਮੁਨਕਰ ਹੁੰਦਾ ਹੈ ਅਤੇ ਕੋਈ ਉਸ ਨੂੰ ਹਿੰਦੂਆਂ ਦਾ ਕਤਲੇਆਮ ਕਰਨ ਵਾਲਾ ਖੂਨੀ ਹਤਿਆਰਾ ਗਰਦਾਨ ਕੇ ਉਸ ਦੀ ਸਰਬੱਤ ਦੇ ਭਲੇ ਵਾਲੀ ਵਿਚਾਰਧਾਰਾ ਦਾ ਨਿਰਾਦਰ ਕਰਦਾ ਹੈ।
ਪਰ ਉਸਨੇ ਜੋ ਜੰਗ ਲੜੀ ਸੀ, ਉਹ ਜ਼ੁਲਮ ਵਿਰੁੱਧ ਅਤੇ ਪੰਥ ਦੀ ਆਜ਼ਾਦੀ ਲਈ ਦੋ ਦੇਸ਼ਾਂ ਹਿੰਦੁਸਤਾਨ ਤੇ ਖਾਲਿਸਤਾਨ ਦੀ ਜੰਗ ਸੀ। ਹਿੰਦੁਸਤਾਨ ਨੇ ਪੂਰੀ ਫੌਜ ਨਾਲ ਹਮਲਾਵਰ ਬਣ ਕੇ ਉਸ ਤੇ ਚੜ੍ਹਾਈ ਕੀਤੀ ਸੀ ਅਤੇ ਉਹ ਦਰਬਾਰ ਸਾਹਿਬ ਦੀ ਪਵਿੱਤਰਤਾ, ਅਕਾਲ ਤਖਤ ਦੀ ਅਜ਼ਮਤ, ਪੰਥ ਦੀ ਆਜ਼ਾਦੀ, ਹਲੀਮੀ ਰਾਜ ਖਾਲਿਸਤਾਨ ਦੀ ਸਥਾਪਨਾ ਅਤੇ ਆਪਣੀ ਤੇ ਆਪਣੀ ਕੌਮ ਦੀ ਸੁਰੱਖਿਆ ਯਾਨੀ ਡਿਫੈਂਸ ਲਈ ਉਸ ਦੇ ਸਾਹਮਣੇ ਡਟਿਆ ਸੀ। ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਹੱਕ, ਸੱਚ, ਨਿਆਂ ਤੇ ਸਿੱਖ ਕੌਮ ਦੀ ਆਜ਼ਾਦੀ ਦਾ ਝੰਡਾ ਬਰਦਾਰ ਸੀ। ਉਸ ਦੀ ਖਾਲਸਾਈ ਵਿਚਾਰਧਾਰਾ, ਪੰਥਕ ਜਜ਼ਬੇ, ਆਜ਼ਾਦੀ ਦੀ ਪਰਵਾਜ਼ ਤੇ ਜੂਝ ਮਰਨ ਦੇ ਚਾਅ ਨੂੰ ਫਿਰਕਾ ਪ੍ਰਸਤੀ, ਜਨੂੰਨ ਤੇ ਵੈਰ ਭਾਵਨਾ ਦੀ ਅੱਖ ਨਾਲ ਤੱਕਿਆਂ ਪਛਾਣਿਆ, ਜਾਣਿਆ ਤੇ ਸਮਝਿਆ ਨਹੀਂ ਜਾ ਸਕਦਾ। ਕਾਲਮ ਨਵੀਸ ਕੁਲਦੀਪ ਨਈਅਰ ਫਿਰਕਾ ਪ੍ਰਸਤੀ ਦੀ, ਭਾਰਤੀ ਨੌਕਰਸ਼ਾਹ GBS Sidhu ਦੇਸ਼ ਭਗਤੀ ਦੀ ਤੇ ਮਾਰਕ ਟੱਲੀ ਤੇ ਸਤੀਸ਼ ਜੈਕਬ ਪੱਤਰਕਾਰੀ ਦੀ ਅੱਖ ਨਾਲ ਉਸ ਨੂੰ ਵੇਖਦੇ ਹਨ। ਉਸ ਨੂੰ ਜਾਣਨ, ਪਛਾਣਨ ਤੇ ਸਮਝਣ ਲਈ ਉਹੋ ਜਿਹੀ ਉਡਾਰੀ ਲਾਉਣੀ ਪਏਗੀ ਜਿਹੋ ਜਿਹੀ ਉਡਾਰੀ ਲਾ ਕੇ ਉਸਨੇ ਖਾਲਸੇ ਦਾ ਸੁਨਹਿਰੀ ਇਤਿਹਾਸ ਸਿਰਜਿਆ ਹੈ। ਖਾਲਸਾਈ ਸੁਰਤ ਤੋਂ ਅਣਜਾਣ ਇਤਿਹਾਸਕਾਰ ਵੀ ਉਸ ਵੱਲੋਂ ਸਿਰਜੇ ਇਤਿਹਾਸ ਨੂੰ ਸਹੀ ਰੂਪ ਵਿੱਚ ਨਹੀਂ ਲਿਖ ਸਕਦੇ। ਖਾਲਸਾ ਰਾਜ ਖਾਲਿਸਤਾਨ ਦਾ ਸੰਕਲਪ ਉਸ ਦੇ ਰੋਮ ਰੋਮ ਵਿੱਚ ਵਸਿਆ ਹੋਇਆ ਸੀ। ਇਸ ਦੀ ਸਥਾਪਨਾ ਲਈ ਉਹ ਦ੍ਰਿੜ ਸੰਕਲਪ ਸੀ। ਉਸ ਦੀ ਦਿਲੀ ਉਮੰਗ ਸੀ ਕਿ ਖਾਲਿਸਤਾਨ ਦਾ ਐਲਾਨ ਅਕਾਲ ਤਖਤ ਸਾਹਿਬ ਤੋਂ ਕੀਤਾ ਜਾਵੇ। ਇਸੇ ਲਈ ਉਸਨੇ 3 ਜੂਨ 1984 ਨੂੰ ਭਾਈ ਅਮਰੀਕ ਸਿੰਘ ਤੇ ਭਾਈ ਰਿਛਪਾਲ ਸਿੰਘ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕਿਰਪਾਲ ਸਿੰਘ ਕੋਲ ਘੱਲ ਕੇ ਖਾਲਿਸਤਾਨ ਦਾ ਐਲਾਨ ਕਰਨ ਦੀ ਬੇਨਤੀ ਕੀਤੀ ਸੀ, ਪਰ ਜਥੇਦਾਰ ਵਿੱਚ ਖਾਲਿਸਤਾਨ ਦਾ ਐਲਾਨ ਕਰਨ ਦਾ ਦਮ ਹੀ ਨਹੀਂ ਸੀ। ਇਸੇ ਕਮਜ਼ੋਰੀ ਕਰਕੇ ਉਸਨੇ ਇਸ ਗੱਲ ਦਾ ਆਪਣੀ ਕਿਤਾਬ ਵਿੱਚ ਸਹੀ ਜ਼ਿਕਰ ਕਰਨ ਦੀ ਥਾਂ ਇਸ ਨੂੰ ਸਿੱਖ ਫੌਜੀਆਂ ਤੇ ਸਿੱਖ ਪੁਲਿਸ ਨੂੰ ਅਸਤੀਫੇ ਦੇਣ ਦਾ ਅਕਾਲ ਤਖਤ ਸਾਹਿਬ ਤੋਂ ਸੱਦਾ ਦੇਣ ਦੀ ਗੱਲ ਬਣਾ ਕੇ ਪੇਸ਼ ਕਰ ਦਿੱਤਾ ਹੈ। ਸੰਤ ਜਰਨੈਲ ਸਿੰਘ ਨੇ ਟਰਾਂਸਮੀਟਰ ਰਾਹੀਂ ਵੀ ਖਾਲਿਸਤਾਨ ਦਾ ਐਲਾਨ ਕਰਨ ਦਾ ਯਤਨ ਕੀਤਾ ਸੀ, ਪਰ ਤਕਨੀਕੀ ਕਾਰਨਾਂ ਕਰਕੇ ਉਹ ਚੱਲ ਨਹੀਂ ਸੀ ਸਕਿਆ। ਉਸ ਨੂੰ ਚਲਾਉਣ ਲਈ 4 ਜੂਨ 1984 ਨੂੰ ਭਾਈ ਮਹਿਲ ਸਿੰਘ ਬੱਬਰ ਨੂੰ ਵੀ ਬੁਲਾਇਆ ਗਿਆ ਸੀ। ਉਸਨੇ ਵਰ੍ਹਦੀ ਗੋਲੀ ਵਿੱਚ ਨਾਨਕ ਨਿਵਾਸ ਤੋਂ ਅਕਾਲ ਤਖਤ ਸਾਹਿਬ ਪਹੁੰਚ ਕੇ ਇਸ ਟਰਾਂਸਮੀਟਰ ਨੂੰ ਚਲਾਉਣ ਦੀ ਪੂਰੀ ਵਾਹ ਲਾਈ ਸੀ, ਪਰ ਉਸ ਦੇ ਕੋਡ ਦਾ ਪਤਾ ਨਾ ਹੋਣ ਕਾਰਨ ਉਸ ਰਾਹੀਂ ਅਗਲੇ ਪਾਸੇ ਸੰਪਰਕ ਨਹੀਂ ਸੀ ਹੋ ਸਕਿਆ। ਸੰਤ ਜਰਨੈਲ ਸਿੰਘ ਨੇ ਕੌਮ ਨਾਲ ਕੀਤੇ ਕੌਲ ਨੂੰ ਸਿਰ ਧੜ ਦੀ ਬਾਜ਼ੀ ਲਾ ਕੇ ਨਿਭਾਇਆ। ਉਸਨੇ ਸ਼ਹਾਦਤ ਦੇ ਕੇ ਖਾਲਿਸਤਾਨ ਦੀ ਨੀਂਹ ਰੱਖ ਦਿੱਤੀ। ਸੰਤ ਜਰਨੈਲ ਸਿੰਘ ਵੱਲੋਂ ਰੱਖੀ ਇਸ ਨੀਂਹ ਤੇ ਉਸਾਰੀ ਕਰਨ ਲਈ ਜੂਨ 1984 ਦੇ ਘੱਲੂਘਾਰੇ ਤੋਂ ਬਾਅਦ ਜੁਝਾਰੂ ਜਥੇਬੰਦੀਆਂ ਨੇ ਸੰਘਰਸ਼ ਜਾਰੀ ਰੱਖਿਆ। 29 ਅਪ੍ਰੈਲ 1986 ਨੂੰ ਪੰਥਕ ਕਮੇਟੀ ਨੇ ਖਾਲਿਸਤਾਨ ਦਾ ਦਸਤਾਵੇਜ਼ੀ ਐਲਾਨ ਕੀਤਾ। ਦਲ ਖਾਲਸਾ, ਬੱਬਰ ਖਾਲਸਾ ਤੇ ਅਕਾਲ ਫੈਡਰੇਸ਼ਨ ਜੂਨ 1984 ਦੇ ਘੱਲੂਘਾਰੇ ਤੋਂ ਪਹਿਲਾਂ ਹੀ ਐਲਾਨੀਆ ਤੌਰ ਤੇ ਖਾਲਿਸਤਾਨ ਲਈ ਸੰਘਰਸ਼ ਕਰ ਰਹੇ ਸਨ। ਅਕਾਲ ਫੈਡਰੇਸ਼ਨ ਨੇ ਅਪ੍ਰੈਲ 1984 ਵਿੱਚ ਅਕਾਲ ਟਾਈਮਜ਼ ਦੇ ਕੱਢੇ ਪਲੇਠੇ ਅੰਕ ਵਿੱਚ ਖਾਲਿਸਤਾਨ ਦਾ ਸੰਵਿਧਾਨ ਜਾਰੀ ਕੀਤਾ ਸੀ। ਨੈਸ਼ਨਲ ਕੌਂਸਲ ਆਫ ਖਾਲਿਸਤਾਨ ਨੇ ਖਾਲਿਸਤਾਨ ਦਾ ਸਿੱਕਾ, ਮੋਹਰਾਂ ਤੇ ਕਰੰਸੀ ਵੀ ਜਾਰੀ ਕੀਤੀ ਸੀ। ਖਾਲਿਸਤਾਨ ਦੀ ਸਥਾਪਨਾ ਲਈ ਜੁਝਾਰੂ ਸਿੰਘਾਂ ਵੱਲੋਂ ਹਥਿਆਰਬੰਦ ਸੰਘਰਸ਼ ਰਾਹੀਂ ਮਾਰੀਆਂ ਵੱਡੀਆਂ ਮੱਲਾਂ ਇਤਿਹਾਸ ਦਾ ਸੁਨਹਿਰੀ ਅਧਿਆਇ ਬਣ ਚੁੱਕਾ ਹੈ।
ਹਿੰਦ ਸਟੇਟ ਵੱਲੋਂ ਪੂਰੀ ਤਾਕਤ ਨਾਲ ਇਸ ਸੰਘਰਸ਼ ਨੂੰ ਕੁਚਲਣ ਤੇ ਦਬਾਉਣ ਦੀ ਅਪਣਾਈ ਮਾਰੂ ਨੀਤੀ ਦੇ ਬਾਵਜੂਦ ਖ਼ਾਲਿਸਤਾਨ ਦਾ ਸੰਘਰਸ਼ ਕਿਸੇ ਨਾ ਕਿਸੇ ਰੂਪ ਵਿੱਚ ਜਾਰੀ ਹੈ। ਵਿਦੇਸ਼ਾਂ ਵਿੱਚ ਰੈਫਰੈਂਡਮ ਹੋ ਰਹੀ ਹੈ। ਅੰਤਰਰਾਸ਼ਟਰੀ ਮੰਚ ਵੱਲੋਂ ਦੁਨੀਆ ਭਰ ਵਿੱਚ ਚੱਲ ਰਹੀਆਂ ਆਜ਼ਾਦੀ ਦੀਆਂ ਲਹਿਰਾਂ ਪ੍ਰਤੀ ਅਪਣਾਈ ਗਈ ਵਿਰੋਧੀ ਨੀਤੀ ਦਾ ਖ਼ਾਲਿਸਤਾਨ ਦੇ ਸੰਘਰਸ਼ ਤੇ ਵੀ ਉਵੇਂ ਹੀ ਅਸਰ ਪਿਆ ਜਿਵੇਂ ਹੋਰ ਕੌਮਾਂ ਦੀ ਆਜ਼ਾਦੀ ਦੀਆਂ ਲਹਿਰਾਂ ਤੇ ਪਿਆ ਹੈ। ਪਰ ਇਸ ਦੇ ਬਾਵਜੂਦ ਖ਼ਾਲਿਸਤਾਨ ਦੀ ਆਜ਼ਾਦੀ ਦੀ ਆਵਾਜ਼ ਦੁਨੀਆ ਭਰ ਵਿੱਚ ਬੁਲੰਦ ਹੋ ਰਹੀ ਹੈ। ਹਿੰਦ ਸਟੇਟ ਵੱਲੋਂ ਸਿੱਖ ਕੌਮ ਤੇ ਢਾਏ ਗੈਰ ਕਾਨੂੰਨੀ ਹੱਥਕੰਡਿਆਂ ਦਾ ਭਾਂਡਾ ਵੀ ਦੁਨੀਆ ਦੇ ਚੁਰਾਹੇ ਵਿੱਚ ਭੱਜ ਚੁੱਕਾ ਹੈ। ਸੰਤ ਜਰਨੈਲ ਸਿੰਘ ਤੇ ਖ਼ਾਲਿਸਤਾਨ ਦਾ ਐਲਾਨ ਨਾ ਕਰਨ ਦਾ ਠੱਪਾ ਲਾਉਣਾ ਉਸ ਦੀ ਵਿਚਾਰਧਾਰਾ ਨੂੰ ਨਾ ਸਮਝ ਸਕਣ ਅਤੇ ਉਸ ਵੱਲੋਂ ਸਿਰਜੇ ਸੁਨਹਿਰੀ ਇਤਿਹਾਸ ਨੂੰ ਵਿਗਾੜਨ ਵਾਲੀ ਸੋਚ ਹੈ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।